ਸਤਿ ਸ੍ਰੀ ਅਕਾਲ ਜੀ। ਉਹ ਤੁਹਾਨੂੰ ਲੱਗਿਆ ਕਿਤੇ ਇਹਨੇ ਬੁਲਾਈ ਆ? ਨਹੀਂ ਨਹੀਂ, ਮੈਂ ਹੀ ਬੁਲਾਈ ਆ। ਬੜੀ ਘੈਂਟ ਜੀ ਜਗ੍ਹਾ ਤੇ ਆਇਆ, ਤੁਹਾਨੂੰ ਛੇਤੀ ਛੇਤੀ ਦਿਖਾਉਂਦੇ ਆ। ਪਿੱਛੇ ਗੱਡੀਆਂ ਦਾ ਥੋੜਾ ਜਿਹਾ ਸ਼ੋਰ ਚੱਲ ਰਿਹਾ, ਤੁਹਾਨੂੰ ਫਾਰਮ ਦੇ ਵਿੱਚ ਲੈ ਕੇ ਚੱਲਦੇ ਆ ਤੇ ਇਹਦੀ ਸ਼ਾਰਟ ਵੀਡੀਓ ਤੁਹਾਨੂੰ ਮੇਰੇ ਇੰਸਟਾਗ੍ਰਾਮ punjabi vlogger ਤੇ ਮਿਲ ਜੂਗੀ ਵੀ ਇਹ ਸਾਰਾ ਕੀ ਕਨਸੈਪਟ ਆ। ਕਿੰਨੀ ਚੰਗੀ ਆ, ਦੇਖ ਲੈ, ਇਹੋ ਜਿਹੀਆਂ ਚਾਹੀਦੀਆਂ ਨੇ, ਹੱਥ ਜੋੜ ਕੇ ਖੜੀ ਰਹਿੰਦੀ ਆ।
ਇਹ ਹੱਥ ਜੋੜਨ ਦਾ ਕਾਰਨ ਪਤਾ ਕੀ ਆ? ਆ ਮੁੱਕੀ ਬਣਾਈ ਆ ਨਾਲ।
ਆਹ ਲਓ ਸਰਦਾਰ ਜੀ, ਆਹ ਲਓ, ਤੁਸੀਂ ਨੰਬਰ 1 ਬੰਦੇ ਹੋ। ਮੁੱਛਾਂ ਦੇਖ, ਰੀਸਾਂ ਕਰਦਾ ਰੀਸਾਂ, ਮੈਂ ਹੀ ਰੱਖ ਲੈਣੀਆਂ ਨੇ ਹੁਣ। ਦੇਖ ਫੇਰ ਨਾ ਬੋਲਦੀ ਹੋਣੀ ਕਿੰਨੀ ਇਹੋ ਜਿਹੀ, ਇਹੋ ਜਿਹੀਆਂ ਕੁੜੀਆਂ ਕਿੱਥੋਂ ਮਿਲਦੀਆਂ ਨੇ? ਨਾ ਬੋਲਦੀ ਆ, ਸਿਰ ਢੱਕਿਆ ਹੋਇਆ, ਐਨ ਵਧੀਆ ਨਾ ਰਵੀ।
ਹੱਥ ਜੋੜ ਕੇ ਖੜੀ ਆ।
ਦੇਖ ਬੰਦਾ ਦੇਖ ਕਿੰਨਾ ਖੁਸ਼ ਆ।
ਰੋਡਵੇਜ਼ ਵਾਲੇ ਨੇ ਜਿਹੜੇ ਕੈਨੇਡਾ ਤੋਂ ਪੰਜਾਬ ਲੈ ਕੇ ਜਾ ਸਕਦੇ ਆ।
ਪੰਜਾਬ ਰੋਡਵੇਜ਼ ਵਾਲੇ ਹੈ, ਇਹਨਾਂ ਨੇ ਬੱਸ ਪਾਤੀ ਆ ਜੀ, ਉਹ ਦੇਖੋ ਬਰੈਂਪਟਨ ਟੂ ਪੰਜਾਬ।
ਹਾਂ, ਤੇ ਇਹ ਚ ਪਰ ਆਧਾਰ ਕਾਰਡ ਨਹੀਂ ਚੱਲਣਾ, ਬੀਬੀਆਂ ਦਾ ਆਧਾਰ ਕਾਰਡ ਇਹ ਚ ਨਹੀਂ ਚੱਲਣਾ ਹੈਗਾ।
ਤੇ ਆਹ ਦੇਖੋ ਜੀ ਕਿੰਨਾ ਜ਼ਿਆਦਾ ਸੋਹਣਾ ਕਨਸੈਪਟ ਆ।
ਇੰਟਰਨੈਸ਼ਨਲ।
ਵੈਦਰ ਥੋੜਾ ਜਿਹਾ ਅੱਜ ਡਾਰਕ ਆ। ਆਹ ਦੇਖੋ ਪਿੱਛੇ ਫਾਰਮ ਆ ਤੇ ਮੂਹਰੇ ਮੰਜੇ ਡਹੇ ਹੋਏ ਨੇ, ਟਰੈਕਟਰ ਖੜੇ ਨੇ, ਉਹ ਦੇਖੋ ਰਿਕਸ਼ਾ ਖੜਾ, ਇਧਰ ਕੁੜੀ ਚਰਖਾ ਕੱਤ ਰਹੀ ਆ, ਇੱਕ ਉਹ ਖੂਹ ਤੋਂ ਪਾਣੀ ਭਰ ਕੇ ਲੈ ਕੇ ਆਈ ਆ।
ਟਰੈਕਟਰ ਖੜੇ ਨੇ ਬਹੁਤ।
ਕਾਫੀ ਕਨਸੈਪਟ ਆ।
ਇਹ ਹਲੇ
ਤੇ ਇਧਰ ਦੇਖੋ, ਚੈੱਕ ਕਰੋ ਜੀ, ਕਨਸੈਪਟ ਇਨ ਪ੍ਰੋਸੈਸ ਆ।
ਬਿਲਡ ਹੋ ਰਿਹਾ ਵਾ ਹੌਲੀ ਹੌਲੀ, ਤੇ ਕਿਉਂਕਿ ਹੁਣ ਤਾਂ ਸਰਦੀਆਂ ਆ ਗਈਆਂ, ਵੈਦਰ ਥੋੜਾ ਜਿਹਾ ਹੋ ਜਾਣਾ।
ਹਾਂ, ਪਰ ਆਹ ਜਿਹੜੀ ਬੱਸ ਤੋਂ ਜੇ ਤੁਸੀਂ ਕੇਟਰਿੰਗ ਕਰਾਉਣੀ ਆ, ਇਹ ਤੁਹਾਡੇ ਇਹ ਕੇਟਰਿੰਗ ਵੀ ਕਰਦੇ ਆ। ਬਾਕੀ ਆਹ ਚੀਜ਼ਾਂ ਤੁਸੀਂ ਰੈਂਟ ਵੀ ਕਰ ਸਕਦੇ ਹੋ। ਇਹਨਾਂ ਦਾ ਨੰਬਰ ਮੈਂ ਸਕਰੀਨ ਤੇ ਪਾ ਦੂੰਗਾ। ਤੁਸੀਂ ਟਿਫਨ ਸਰਵਿਸ ਇਹਨਾਂ ਨੇ ਦਸੰਬਰ ਤੋਂ ਸ਼ੁਰੂ ਕਰਨੀ ਆ।
ਟਿਫਨ ਸਰਵਿਸ ਵੀ ਇਹਨਾਂ ਨੇ ਸ਼ੁਰੂ ਕਰਨੀ ਹੈ ਜੀ।
ਤੇ ਟਿਫਨ, ਹਾਂ, ਖਾਸ ਗੱਲ ਵੀ ਦੱਸ ਕੀ ਆ,
ਖਾਸ ਗੱਲ ਕੀ ਆ ਉਹਦੀ? ਖਾਸ ਗੱਲ ਇਹ ਆ ਵੀ ਮੋਸਟਲੀ ਜਿਹੜੀਆਂ ਆਈਟਮਸ ਹੋਣਗੀਆਂ ਤੁਹਾਨੂੰ ਮਿਲਣਗੀਆਂ, ਉਹ ਉੱਥੇ ਗਰੋ ਕੀਤੀਆਂ ਹੋਣਗੀਆਂ।
ਸਾਰੀਆਂ ਫਾਰਮ ਦੇ ਵਿੱਚ ਹੀ ਗਰੋ, ਜਿਵੇਂ ਸਾਗ, ਮੇਥੇ, ਮੂਲੀਆਂ, ਸ਼ਲਗਮਾਂ,
ਹੁਣ ਬਹੁਤ ਦਾ ਸਮਾਨ ਹੋਣਾ ਵਾ ਵੀ ਹੁਣ ਤਾਂ ਹੀ ਠੰਡ ਪੈਂਦੀ ਆ। ਗ੍ਰੀਨ ਹਾਊਸ ਦਾ ਵੀ ਪ੍ਰੋਜੈਕਟ ਚੱਲ ਰਿਹਾ ਵਾ, ਉਹ ਵੀ ਅੰਡਰ ਕੰਸਟਰਕਸ਼ਨ ਹੈਗੇ ਵੀ ਨੇ ਗ੍ਰੀਨ ਹਾਊਸ ਦੂਜੇ ਫਾਰਮ ਤੇ, ਉਰੇ ਵੀ ਸ਼ਾਇਦ ਇੱਕ ਬਣਾਉਣਗੇ।
ਇੱਥੇ ਤੱਕ ਕਿ ਜਿਹੜੀ ਪਨੀਰ ਦੀ ਸਬਜ਼ੀ ਬਣੂਗੀ, ਪਨੀਰ ਵੀ ਇਹਨਾਂ ਦਾ ਆਪਦਾ ਹੋਊਗਾ, ਦੁੱਧ ਵੀ ਆਪਣਾ ਹੋਊਗਾ। ਬਾਕੀ ਸਾਰਾ ਕਨਸੈਪਟ ਹੀ ਇਦਾਂ ਦਾ ਕਿ ਫਰੈਸ਼ ਫੂਡ ਤੁਹਾਨੂੰ ਟਿਫਨ ਦੇ ਵਿੱਚ ਮਿਲੂਗਾ। ਉਹਦੇ ਵਿੱਚ ਬਰੀਟੋਸ ਵੀ ਹੋਣਗੇ, ਐਗ, ਆਂਡੇ ਵੀ ਇਹਨਾਂ ਦੇ, ਮਤਲਬ ਕੁੱਕੜੀਆਂ ਇਹਨਾਂ ਨੇ ਰੱਖੇ ਹੋਏ ਨੇ, ਮੁਰਗੀਆਂ ਫ੍ਰੀ ਰੇਂਜ ਇਹਨਾਂ ਦੀ ਆਪ ਦੇ ਆਂਡੇ, ਸੋ ਫਰੈਸ਼ ਆਂਡੇ ਤੁਹਾਨੂੰ ਸਾਰਾ ਕੁਝ ਕਨਸੈਪਟ ਆ। ਇੱਕ ਆਹ ਟਰੈਕਟਰ ਖੜਾ ਜੀ, ਟਰੈਕਟਰ ਚੈੱਕ ਕਰੋ, ਇੱਕ ਆਹ ਖੜਾ ਵਾ। ਆਹ ਕਿੰਨਾ ਜ਼ਿਆਦਾ ਸੋਹਣਾ ਯਾਰ, ਹਨਾ, ਬਾਹਲਾ ਜ਼ਿਆਦਾ ਪਿਆਰਾ ਵਾ।
ਇਹ ਜੱਚਦਾ ਸਭ ਤੋਂ ਵੱਧ।
ਉਹ ਬਾਹਲਾ ਧੱਕੜ ਜਿਹਾ, ਆਹ ਕਿਹੜਾ ਟਰੈਕਟਰ ਆ, ਇਹ ਤਾਂ ਨਹੀਂ ਮੈਨੂੰ ਪਤਾ ਰਵੀ।
ਇਹ ਆ ਉਹ ਲੱਗਦਾ ਨਾ ਜਿਵੇਂ ਹਿੱਪੋਪੋਟਾਮਸ ਜਾਨ ਵਾਲੀ ਚੀਜ਼ ਹੀ ਹੁੰਦੀ ਆ ਨਾ, ਜ਼ੋਰਦਾਰ ਚੀਜ਼ ਹੀ ਲੱਗਦੀ ਆ ਪੂਰੀ।
ਸਹੀ ਗੱਲ ਆ। ਤੇ ਉਹ ਦੇਖੋ ਇੱਕ ਉਹ ਪਿੱਛੇ ਟਰੈਕਟਰ ਖੜਾ, ਮਤਲਬ ਯਾਰ ਉਰੇ ਆ ਕੇ ਐਂ ਲੱਗ ਰਿਹਾ, ਇੱਕ ਉਹ ਖੜਾ ਵੀ ਜਿਵੇਂ ਪੰਜਾਬ ਚ ਆ ਗਏ ਹੁੰਨੇ ਆ।
ਲੇਲੈਂਡ
ਤੇ ਬਾਕੀ ਆਹ ਚੀਜ਼ਾਂ ਰੈਂਟ ਵੀ ਕਰ ਸਕਦੇ ਹੋ, ਜਿਵੇਂ ਆਹ ਗੋਲ ਗੱਪੇ ਵਾਲੀਆਂ ਤੁਸੀਂ ਰੇਹੜੀਆਂ, ਕਿਸੇ ਨੇ ਕੁਛ ਵੀ ਰੇਹੜੀ ਰੂੜੀ ਲਾਉਣੀ ਆ, ਸਾਰਾ ਸਮਾਨ ਤੁਸੀਂ ਰੈਂਟ ਤੇ ਵੀ ਲੈ ਕੇ ਜਾ ਸਕਦੇ ਹੋ ਟਰੈਕਟਰਾਂ ਸਣੇ, ਹਨਾ।
ਇਹ ਵੀ ਇਹ ਤਾਂ ਹਲੇ ਅਸੀਂ ਥੋੜਾ ਜਿਹਾ ਆਫ ਸੀਜ਼ਨ ਆਏ ਆ, ਲੇਟ ਆਏ ਆ, ਨਹੀਂ ਤਾਂ ਉਹਦੇ ਸੂਰਜਮੁਖੀ ਦੇ ਫੁੱਲ ਲੱਗੇ ਹੋਏ ਸੀ, ਹੁਣ ਮੁਰਝਾ ਕੇ ਸਾਰੇ ਬਾਹਲੇ ਪਿਆਰੇ ਲੱਗਦੇ ਸੀ।
ਹਾਂ, ਆਹ ਦੇਖੋ ਜਿਹੜੇ ਹੁਣ ਕਾਲੇ ਕਾਲੇ ਲੱਗੇ ਹੋਏ ਨੇ ਨਾ, ਉਹ ਸਾਰੇ ਮੁਰਝਾ ਗਏ।
ਮੂਲੀਆਂ ਸ਼ਲਗਮਾਂ ਹਲੇ ਹੈਗੀਆਂ ਨੇ, ਸਾਗ ਵੀ ਹੈਗਾ। ਕ੍ਰਿਸਮਸ ਤੱਕ ਚੱਲਦਾ ਸਾਰਾ ਕੁਝ, ਉਹ ਤੋਂ ਬਾਅਦ ਜ਼ਿਆਦਾ ਠੰਡ ਹੋ ਜਾਂਦੀ।
ਸੋ ਲਓ ਜੀ, ਦੁਆਬੇ ਵਾਲੇ ਬਾਬੇ ਆ ਗਏ ਕਹਿੰਦੇ, ਤੇ ਬਾਬਿਆਂ ਦੀ ਕਹਿੰਦੇ ਇਦਾਂ ਹੀ ਸੇਵਾ ਹੋਣੀ ਚਾਹੀਦੀ ਹੈ।
ਰਾਜਸੀ ਭੋਜਨ ਆਏ ਹੋਣਾ ਚਾਹੀਦਾ।
ਬਈ ਵਾਹ ਵਾਹ, ਲੁੱਕ ਐਟ this. ਤੇ ਇਹ ਸਾਰਾ ਫੂਡ ਜੀ, ਮੱਖਣ ਤੋਂ ਲੈ ਕੇ ਸਾਗ, ਮੱਕੀ ਦੀ ਰੋਟੀ, ਸਾਰਾ।
ਆਹ ਵਾਲਾ ਮੱਖਣ ਤਾਂ ਉਰੇ ਦੇਖਣ ਨੂੰ ਨਹੀਂ ਮਿਲਦਾ।
ਸਹੀ ਗੱਲ ਆ, ਇਹ ਸਾਰਾ ਕੁਝ ਇਹਨਾਂ ਦੇ ਆਪ ਦੇ ਫਾਰਮ ਦਾ ਹੀ ਆ। ਪੂਰੀ ਪੰਜਾਬ ਵਾਲੀ ਫੀਲਿੰਗ ਹੀ ਆ ਗਈ ਅੱਜ। ਇੱਧਰਲੇ ਪਾਸੇ ਮੈਂ ਬਹਿ ਜਾਣਾ ਜੀ ਮੰਜੇ ਤੇ, ਵਾਹ ਵਾਹ ਵਾਹ।
ਐਵੇਂ ਨਹੀਂ ਪੰਜਾਬ ਕਹਿੰਦੇ ਹੈਗੇ।
ਹਾਂ, ਉਧਰ ਚਰਖਾ ਕੱਤੀ ਜਾਂਦੀ, ਇੱਧਰ ਆਹ ਖੜੀ ਆ ਕੋਲ ਹੈ।
ਮਧੂ ਮੱਖੀਆਂ ਦਾ ਡਰ ਆ ਥੋੜਾ ਜਿਹਾ।
ਮੇਰੇ ਮਧੂਮੱਖੀ ਲੜ ਗਈ ਤਾਂ ਹੀ ਵਿੱਚ ਵੀਡੀਓ ਰੋਕਣੀ ਪਈ ਮੇਰੀ ਗਰਦਨ ਦੇ ਵਿੱਚ।
ਫਰੈਸ਼ ਫਰੈਸ਼ ਕਰਕੇ ਮਧੂ ਮੱਖੀਆਂ ਵੀ ਆਉਂਦੀਆਂ ਨੇ।
ਸਾਰਾ ਕੁਝ ਫਰੈਸ਼ ਆ ਬਾਬੇ। ਪਕਵਾਨ ਹੀ ਬਾਹਲੇ ਆਏ ਨੇ। ਆਹ ਮੱਕੀ ਦੀ ਰੋਟੀ, ਆਹ ਮੂਲੀਆਂ ਦੀਆਂ ਰੋਟੀਆਂ, ਇਧਰ ਮੇਥੀ ਦੀ ਰੋਟੀ, ਸਾਗ, ਅਚਾਰ, ਆਹ ਘਰ ਦਾ ਮੱਖਣ, ਕੜੀ।
ਚਟਣੀਆਂ ਚੁਟਣੀਆਂ, ਇੱਕ ਲੱਸੀ ਵੀ, ਇੱਕ ਮਿੱਠੀ।
ਓਹੋ, ਆ ਜਿਹੜੀ ਅਸੀਂ ਆਹ ਮੂਲੀਆਂ ਅਸੀਂ ਆਪ ਤੋੜ ਕੇ ਲਿਆਏ ਆ।
ਹਾਂ, ਉਹ ਵਾਲੀਆਂ ਨੇ ਇਹ।
ਅੱਛਾ ਹਾਂ, ਕੋਈ ਨਜ਼ਾਰੇ ਆ, ਇੰਜੋਏ ਕਰਦੇ ਹੁਣ।
ਇੱਕ ਤਾਂ ਫਾਲ ਦੇ ਵਿੱਚ ਕੈਨੇਡਾ ਬਾਹਲਾ ਜ਼ਿਆਦਾ ਸੋਹਣਾ ਹੋ ਜਾਂਦਾ, ਪੱਤਿਆਂ ਦਾ ਰੰਗ ਰੁੰਗ ਬਦਲ ਜਾਂਦਾ ਵਾ, ਤੇ ਖਾ ਪੀ ਕੇ ਸਾਡਾ ਵੀ ਰੰਗ ਬਦਲਿਆ ਹੋਇਆ ਹੁਣ,
ਤੇ ਜਾਣਾ ਅਸੀਂ ਕਿਤੇ ਹੋਰ ਸੀਗਾ, ਹੁਣ ਅਸੀਂ ਇੰਨਾ ਜ਼ਿਆਦਾ ਖਾ ਲਿਆ, ਅਸੀਂ ਸੈੱਟ ਹੋ ਗਏ। ਤੇ ਵੀ ਫਰੈਸ਼ ਫੂਡ ਦਾ ਸੱਚੀ ਉਹ ਫਰਕ ਤਾਂ ਹੈਗਾ ਰਵੀ, ਬਹੁਤ ਵਧੀਆ ਲੱਗ ਰਿਹਾ ਸੀ ਉੱਥੇ ਬਹਿ ਕੇ ਖਾਣ ਦੀ ਵਾਈਬ।
ਜਮਾਂ ਹੀ ਫਰਕ। ਮੂਲੀਆਂ ਐਨ ਪੱਟ ਕੇ ਜਿਹੜੀਆਂ ਖਾਧੀਆਂ,
ਤੇ ਜਿਹੜਾ ਬਾਈ ਸੀ ਉਹ ਬੜੀ ਸੋਹਣੀ ਪੰਜਾਬੀ ਬੋਲਦਾ ਸੀ, ਕਹਿੰਦਾ ਸਿਆਲ ਦੇ ਵਿੱਚ ਆਪਾਂ ਮਤਲਬ ਦਸੰਬਰ ਦੇ ਵਿੱਚ ਟਿਫਨ ਸਟਾਰਟ ਕਰ ਦੇਣਾ। ਸੋ ਜੇ ਤੁਸੀਂ ਟਿਫਨ ਲਵਾਉਣਾ ਹੋਇਆ ਬਾਈ ਉਹਨਾਂ ਤੋਂ, ਫਰੈਸ਼ ਫੂਡ ਸਾਰਾ ਕੁਝ ਘਰ ਦਾ ਬਣਿਆ ਹੋਇਆ ਕਰੂਗਾ। ਇੱਥੋਂ ਤੱਕ ਕਿ ਆਂਡੇ ਵੀ ਫ੍ਰੀ ਰੇਂਜ, ਸਾਰਾ ਕੁਝ। ਕਹਿੰਦੇ ਅੱਗੇ ਤੋਂ ਅਸੀਂ ਚਿਕਨ ਚੁਕਨ ਵੀ ਸਟਾਰਟ ਕਰ ਦੇਣਾ, ਸਾਰਾ ਕੁਝ ਹੈ ਜਾ। ਤੇ $250 ਦਾ ਟਿਫਨ ਹੋਊਗਾ ਮੰਡੇ ਟੂ ਫਰਾਈਡੇ। ਤੇ ਉਹਦੇ ਵਿੱਚ ਵੀ ਆਇਆ ਕਰੂਗਾ, ਕਦੇ ਰੋਟੀਆਂ ਦੇ ਨਾਲ ਫਰੈਸ਼ ਬਰੀਤੋ ਆ ਰਿਹਾ, ਕਦੇ ਸੈਂਡਵਿਚ ਆ ਰਿਹਾ, ਮਿੱਠਾ ਮਿੱਠੇ 'ਚ ਖੀਰ ਆ ਰਹੀ ਆ, ਕਦੇ ਪਰੌਂਠੇ ਤੇ ਰੋਟੀ ਆ ਰਹੀ ਹੈ।
ਕਦੇ ਪਰੌਂਠੇ ਤੇ ਰੋਟੀਆਂ ਆ ਗਈਆਂ।
ਮਤਲਬ ਬੜਾ ਘੈਂਟ ਜਿਹਾ ਕਨਸੈਪਟ ਆ।
ਤੇ ਜਿਹੜਾ ਪੂਰਾ ਚਲਾਉਣਾ ਬਾਈ ਹੋਣੀ ਕਹਿੰਦੇ ਵੀ ਵਾਲੇ ਅਗਲੀ ਵਿੰਟਰ, ਹੁਣ ਤਾਂ ਵਿੰਟਰ ਆ ਗਈ, ਸਮਰ ਦੇ ਵਿੱਚ ਫਿਰ ਸ਼ੁਰੂ ਹੋ ਜਾਊਗਾ।
ਆ ਨੰਬਰ ਹਾਂ ਅਗਲੇ ਕਹਿੰਦਾ ਗਰਮੀਆਂ 'ਚ ਬਸ ਪੂਰਾ ਆਹ ਵਾਲਾ ਕਨਸੈਪਟ ਸਟਾਰਟ ਕਰ ਦੇਣਾ ਵਾ।
ਤੇ ਇੱਕ ਉਰੇ ਘਰ ਦੇਖੋ, ਵਿੱਚੇ ਦਿਖਿਆ ਹੋਣਾ ਪਤਾ ਹੀ ਨਹੀਂ, ਉਹ ਘਰ ਆ
ਬਾਈ ਘਰ ਬਾਹਲੇ ਜ਼ਿਆਦੇ ਸੋਹਣੇ ਨੇ ਕੰਟਰੀ ਸਾਡੀ। ਯਾਰ ਬੰਦੇ ਕਰਦੇ ਕੀ ਨੇ, ਇੰਨੇ ਅਮੀਰ ਕਿਵੇਂ ਨੇ ਯਾਰ ਇਹ?
ਐਡੇ ਐਡੇ ਮੂਹਰੇ ਲਾਨ ਵਧੀਆ ਕੱਟੇ ਹੋਏ, ਮੇਨਟੇਨ,
ਓਏ ਹੋਏ, ਕਿਆ ਨਜ਼ਾਰਾ, ਆਪਦੀ ਦੁਨੀਆ ਯਾਰ ਫਾਰਮ।
ਵੱਡੇ ਵੱਡੇ ਪੁਰਾਣੇ ਪੁਰਾਣੇ ਦਰਖਤ।
ਉਹ ਦੇਖੀ ਨਾ ਵੀ, ਓਏ ਹੋਏ ਹੋਏ
ਉਹ ਪਿੱਛੇ ਕਿੱਡਾ ਬੜਾ ਦਰਖਤ ਆ, ਦੀਂਦਾ ਨਹੀਂ ਹੈਗਾ ਦਰਖਤ, ਨਹੀਂ ਸੌਰੀ ਕਰ।
ਚਲੋ ਮਿਲਦੇ ਆ ਜੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਹੁਣ ਕਰਦੇ ਆਪਾਂ ਆਪਣਾ ਰਾਈਡ ਇੰਜੋਏ। ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੀ ਤੁਸੀਂ ਇਹ ਸਾਰੀ ਵੀਡੀਓ ਦੇਖੀ, ਇਹ ਸੀਗੀ ਕੈਨੇਡਾ ਦੀ, ਕੈਨੇਡਾ ਦੇ ਫਾਰਮ ਦੀ, ਕੈਨੇਡਾ ਦੇ ਖੇਤਾਂ ਦੀ। ਤੇਰੀ ਇੱਕ ਜਰਾਬ ਕਿੱਥੇ ਆ ਮੁੰਡਿਆ? ਇੱਕ ਜਰਾਬ ਕਿੱਥੇ ਆ ਤੇਰੀ? ਮੁੰਡਾ ਤੜਕੇ ਉੱਠ ਖੜਦਾ, ਸਵੈਟਰ ਪਾਇਆ ਹੋਇਆ ਇਹਦੇ। ਤੇ ਇਹ ਵੀਡੀਓ ਮੇਰੇ ਕੋਲ ਪਈ ਸੀਗੀ, ਮੈਂ ਤਾਂ ਪਾਤੀ। ਪਲੱਸ ਪਿਛਲੇ 3-4 ਦਿਨਾਂ ਤੋਂ ਇੱਕ ਕਿਸੇ ਕੰਮ ਕਰਕੇ ਮੈਨੂੰ ਸ਼ਾਇਦ ਕੈਨੇਡਾ ਜਾਣਾ ਪੈਣਾ ਸੀਗਾ, ਸੋ ਉਹਦੇ ਵਿੱਚ ਹੀ ਮੈਂ ਬਹੁਤ ਉਲਝਿਆ ਹੋਇਆ ਸੀਗਾ। ਮੈਂ ਕੋਸ਼ਿਸ਼ ਕਰ ਰਿਹਾ ਸੀਗਾ ਵੀ ਮੈਨੂੰ ਕੈਨੇਡਾ ਨਾ ਜਾਣਾ ਪਵੇ, ਮੇਰਾ ਉਰੇ ਬੈਠੇ ਬੈਠੇ ਸਰ ਜਾਵੇ। ਸੋ ਉਹ ਕੰਮ ਨੂੰ ਸੈਟਲ ਕਰਦੇ ਹੀ 3-4 ਦਿਨ ਲੱਗ ਗਏ ਤੇ ਹੁਣ ਆਪਣਾ ਕੰਮ ਸੌਖਾ ਹੋ ਗਿਆ। ਹੁਣ ਆਪਾਂ ਨੂੰ ਇਸ ਟਾਈਮ ਕੈਨੇਡਾ ਨਹੀਂ ਜਾਣਾ ਪੈਣਾ। ਨਹੀਂ, ਮੈਨੂੰ ਇੱਕ ਹਫ਼ਤੇ ਲਈ ਕੈਨੇਡਾ ਜਾਣਾ ਪੈਣਾ ਸੀਗਾ। ਸੋ ਅੱਜ ਜਾਂ ਕੱਲ੍ਹ ਦੀ ਮੇਰੀ ਫਲਾਈਟ ਹੋਣੀ ਸੀਗੀ ਐਮਰਜੈਂਸੀ ਦੇ ਵਿੱਚ, ਪਰ ਉਹ ਆਪਣਾ ਹੁਣ ਸੋਲਵ ਹੋ ਗਿਆ। ਸੋ ਇਸ ਕਰਕੇ ਆਪਾਂ ਨੂੰ ਹੁਣ ਕੈਨੇਡਾ ਨਹੀਂ ਜਾਣਾ ਪੈਣਾ। ਬਾਕੀ ਆਪਾਂ ਹੁਣ ਆਏ ਹੋਏ ਆ ਸੰਗਰੂਰ, ਤੇ ਉਰੇ ਕਾਫੀ ਗੁਰੂ ਘਰ ਨੇ, ਖਾਸ ਕਰਕੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ, ਉਹੀ ਆਪਾਂ ਉਹਨਾਂ ਦੇ ਦਰਸ਼ਨ ਕਰ ਰਹੇ ਹਾਂ। ਬਾਕੀ ਮੈਂ ਸੋਚ ਰਿਹਾ ਸੀ ਵੀ ਮੈਂ ਸੰਗਰੂਰ ਸਿਟੀ ਦਾ ਸਾਰਾ ਟੂਰ ਬਣਾਦਾ ਹਨਾ, ਮੈਂ ਵੀ ਬਾਹਲਾ ਘੁੰਮਿਆ ਨਹੀਂ ਹੋਇਆ ਸੰਗਰੂਰ ਸਿਟੀ। ਸਿਟੀ ਕਿ ਸਿਟੀ ਕਿ ਸਿਟੀ, ਹਾਂ ਕਰਨਾ ਕਿਆ ਚਾਹਤੇ ਹੋ ਮੁੰਨਾ? ਸੋ ਤੁਸੀਂ ਮੈਨੂੰ ਹੁਣ ਕਮੈਂਟ ਸੈਕਸ਼ਨ ਦੇ ਵਿੱਚ ਸਾਰੇ ਦੱਸਿਓ ਵੀ ਮੈਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਤੇ ਜਾਣਾ ਚਾਹੀਦਾ, ਕਿਹੜੀ ਕਿਹੜੀ ਚੀਜ਼ ਨਹੀਂ ਮਿਸ ਕਰਨੀ ਚਾਹੀਦੀ। ਤੇ ਫਿਰ ਮੈਂ ਸੋਚਦਾ ਸੀ ਵੀ ਇੱਕ ਮੈਂ ਸੰਗਰੂਰ ਫੂਡ ਟੂਰ ਬਣਾਦਾ ਵੀ ਸੰਗਰੂਰ ਦੇ ਵਿੱਚ ਕਿਹੜੀਆਂ ਕਿਹੜੀਆਂ ਜਗ੍ਹਾਵਾਂ ਦਾ ਖਾਣਾ ਬਹੁਤ ਮਸ਼ਹੂਰ ਆ। ਮੈਨੂੰ ਉਹ ਕਮੈਂਟ ਸੈਕਸ਼ਨ ਦੇ ਵਿੱਚ ਇਹ ਤੁਹਾਡਾ ਕੰਮ ਆ ਕੀ ਦੱਸਣਾ। ਸੋ ਮੈਂ ਸੋਚਦਾ ਵੀ ਇਹ ਚੀਜ਼ਾਂ ਮੈਂ ਜ਼ਰੂਰ ਕਰਕੇ ਆਵਾਂ। ਸੋ ਤੁਸੀਂ ਹੁਣ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਇਹ ਸਾਰਾ ਕੁਝ ਦੱਸ ਦਿਓ ਵੀ ਪਹਿਲਾਂ ਵੀ ਸਿਟੀ ਟੂਰ ਲਈ ਮੈਂ ਕਿਹੜੀ ਕਿਹੜੀ ਜਗ੍ਹਾ ਤੇ ਜਾਵਾਂ। ਬਾਕੀ ਮੈਂ ਖੈਰ ਗੂਗਲ ਤੋਂ ਵੀ ਚੈੱਕ ਕਰ ਲੂੰਗਾ। ਤੇ ਫੂਡ ਆਈਟਮਸ ਕਿਹੜੀਆਂ ਬੈਸਟ ਨੇ। ਉਰੇ ਬਹਿਣਾ ਤਾਂ ਦੇਖੋ ਇੱਕ ਦੋ ਦਿਨ ਹੀ ਹੋਇਆ ਠੰਡ ਦੇ ਤੇ ਮੁੰਡੇ ਦੀਆਂ ਗੱਲ੍ਹਾਂ ਫਟ ਵੀ ਗਈਆਂ ਕਿਉਂਕਿ ਇਹ ਸਾਰਾ ਦਿਨ ਬਾਹਰ ਬੈਠਾ ਰਹਿੰਦਾ। ਤੇ ਹੁਣ ਮੈਨੂੰ ਪਤਾ ਲੱਗ ਗਿਆ ਵੀ ਨਾਨਕੇ ਆ ਕੇ ਕਿਉਂ ਇਹਦੇ ਰੰਗ 'ਚ ਫਰਕ ਪੈ ਜਾਂਦਾ ਹੈ। ਇਹ ਬਹੁਤ ਦੇਰ ਬੀਬੀ ਨਾਲ ਬਾਹਰ ਧੁੱਪੇ ਵੀ ਬਹਿੰਦਾ, ਵਿਟਾਮਿਨ ਡੀ ਵੀ ਲੈਂਦਾ, ਇਸ ਕਰਕੇ ਪੈ ਜਾਂਦਾ ਹੈ ਨਾ। ਹੁਣ ਇਹਨੂੰ ਬਸ ਆਇਆ ਵੀ ਕੋਈ ਹੋਰ ਚੀਜ਼ ਕਰਾਓ ਮੈਨੂੰ। ਕੱਲ ਦੂਜਾ ਟਰੈਕਟਰ ਸੀਗਾ ਉਰੇ, ਉਹਦਾ ਸਟੀਅਰਿੰਗ ਬਹੁਤ ਸੋਹਣਾ ਸੀ, ਉਹਦੇ ਵਿੱਚ ਤਾਂ ਇਹਨੂੰ ਐਂ ਬਿਠਾਤਾ ਸੀਗਾ ਤੇ ਐਂ ਇਹ ਬੈਠਾ ਰਿਹਾ। ਇਹਦਾ ਸਟੀਅਰਿੰਗ ਓਨਾ ਕੰਫਰਟੇਬਲ ਨਹੀਂ ਹੈਗਾ। ਬਾਕੀ ਜਿਹੜੀ ਤੁਸੀਂ ਵੀਡੀਓ ਦੇਖੀ ਇਹ ਤੋਂ ਪਹਿਲਾਂ ਜਿਹੜਾ ਸਾਰਾ ਕੈਨੇਡਾ ਦਾ ਦੇਖਿਆ, ਉਹ ਜਿਹੜਾ ਕਨਸੈਪਟ ਆ ਉਹ ਨੈਕਸਟ ਈਅਰ ਤੋਂ ਆਉਣਾ। ਸੋ ਹਾਲੇ ਮੈਂ ਤਾਂ ਹੀ ਉਹ 'ਚ ਫੋਨ ਨੰਬਰ ਨਹੀਂ ਪਾਇਆ ਕਿ ਤੁਹਾਨੂੰ ਮਤਲਬ ਹਾਲੇ ਉਹ ਓਪਨ ਨਹੀਂ ਹੈਗਾ। ਹੁਣ ਤਾਂ ਵੈਸੇ ਵੀ ਉੱਥੇ ਵਿੰਟਰ ਆ, ਸਨੋ ਪੈਣੇ ਵਾਲੀ ਆ ਜਾਂ ਪੈ ਗਈ ਹੋਣੀ ਹੁਣ ਮੈਨੂੰ ਪਤਾ ਨਹੀਂ, ਤੇ ਇਸ ਕਰਕੇ ਉਹ ਆਪਾਂ ਪਾਇਆ ਨਹੀਂ ਹੈਗਾ। ਤੇ ਮੁੰਡੇ ਨੂੰ ਚਾਹੇ ਆਏ ਜਿੰਨੀ ਦੇਰ ਮਰਜ਼ੀ ਚਲਾਈ ਚੱਲੋ, ਠੀਕ ਆ। ਉਹ ਜਾਣੀ ਜਿਹੜਾ ਕਨਸੈਪਟ ਆ ਸਾਰਾ ਬਹੁਤ ਸੋਹਣਾ ਕਨਸੈਪਟ ਆ, ਪਰ ਉਹ ਨੈਕਸਟ ਈਅਰ ਤੋਂ ਆਉਣਾ। ਤੇ ਬਾਏ ਕਰ ਦਈਏ ਆਪਾਂ ਸਾਰਿਆਂ ਨੂੰ, ਤੁਸੀਂ ਵੀ ਬਾਏ ਕਰ ਦਿਓ। ਸੋ ਮੈਨੂੰ ਅੱਜ ਬਹੁਤ ਰਿਲੈਕਸ ਫੀਲ ਹੋ ਰਿਹਾ ਕਿ ਮੈਂ ਨਹੀਂ ਜਾ ਰਿਹਾ ਇਸ ਟਾਈਮ ਕੈਨੇਡਾ। ਨਹੀਂ ਮੈਨੂੰ ਇੱਕ ਹਫ਼ਤੇ ਲਈ ਫੇਰ ਬਹੁਤ ਖੱਜਲ ਖੁਆਰੀ ਹੋਣੀ ਸੀ ਤੇ ਟੈਕਨੋਲੋਜੀ ਦੇ ਆਉਣ ਨਾਲ ਇੰਨਾ ਕੰਮ ਸੌਖਾ ਹੋ ਗਿਆ ਵੀ ਮੇਰਾ ਜਿਹੜਾ ਕੰਮ ਜਿਹੜਾ ਸਰਨਾ ਹੀ ਨਹੀਂ ਸੀਗਾ ਉਹ ਮੇਰਾ ਉਰੇ ਬੈਠਾ ਬੈਠਾ ਸਰ ਗਿਆ। ਆ ਟਰੈਕਟਰ ਚਲਾਉਂਦਾ, ਆ ਗੇਅਰ ਤਾਂ ਪਾ ਲਾ, ਆਹ ਲੈ ਗੇਅਰ ਤਾਂ ਪਾਈ ਨੀ ਗਾ। ਓਹੋ ਓਹੋ, ਗੇਅਰ ਤਾਂ ਪਾ ਲਾ। ਹਾਂ ਗੁੱਡ ਜੌਬ। ਆ ਪੈ ਗਿਆ, ਪੈ ਗਿਆ, ਪੈ ਗਿਆ, ਬਸ ਪੈ ਗਿਆ। ਮਿਲਾਂਗੇ ਜੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਸਾਰਿਆਂ ਨੂੰ ਲਵ you, take care ਤੇ ਬਾਏ, ਸਤਿ ਸ਼੍ਰੀ ਅਕਾਲ।